ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਪਰ ਮਾਨਸਾ ਸ਼ਹਿਰ ਦੇ ਕਈ ਵਾਰਡਾਂ ਦੇ ਵਿੱਚ ਲੋਕਾਂ ਨੂੰ ਹਜੇ ਵੀ ਗੰਦੇ ਸੀਵਰੇਜ ਪਾਣੀ ਵਿੱਚ ਰਹਿਣਾ ਪੈ ਰਿਹਾ। 8 ਮਹੀਨਿਆਂ ਤੋਂ ਇਹੀ ਗੰਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਖੜ੍ਹਾ ਹੈ। ਹਾਲਾਂਕਿ ਨਗਰ ਕੌਂਸਲਰ ਪ੍ਰਧਾਨ ਸੁਨੀਲ ਕੁਮਾਰ ਵੱਲੋਂ ਕਈ ਥਾਵਾਂ ਤੇ ਪਾਣੀ ਨਿਕਲਵਾਇਆ ਗਿਆ ਸੀ, ਪਰ ਹਜੇ ਵੀ ਕਈ ਥਾਵਾਂ ਤੇ ਸਮੱਸਿਆਵਾਂ ਬਰਕਰਾਰ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਪਾਣੀ ਕਾਰਨ ਉਹਨਾਂ ਦੇ ਘਰਾਂ ਦੀਆਂ ਹੰਡੀਆਂ ਟੁੱਟ ਗਈਆਂ ਹਨ ਤੇ ਡੇਂਗੂ, ਚਿਕਨਗੁਨੀਆ, ਮਲੇਰੀਆ ਵਰਗੀਆਂ ਬਿਮਾਰੀਆਂ ਲਗਾਤਾਰ ਵੱਧ ਰਹੀਆਂ ਹਨ, ਪਰ ਜ਼ਿਲ੍ਹਾ ਪ੍ਰਸ਼ਾਸਨ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਕਰ ਰਿਹਾ। ਮਾਨਸਾ ਤੋਂ ਪੱਤਰਕਾਰ ਬਿੱਟੂ ਬੁਢਲਾਡਾ ਦੀ ਖਾਸ ਰਿਪੋਰਟ।
ਅਸੀਂ ਅੱਜ ਇਹ ਧਰਨਾ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਦੇ ਰਹੇ ਹਾਂ, ਜਿਹੜਾ ਕਿ ਪੂਰੇ ਮਾਨਸਾ ਸ਼ਹਿਰ ਦੀ ਇੱਕ ਵੱਡੀ ਸਮੱਸਿਆ ਬਣੀ ਹੋਈ ਹੈ। ਇੱਥੇ ਮਤਲਬ ਸ਼ਹਿਰ ਦਾ ਇੱਕ ਨਾਮੀ ਸਕੂਲ ਵੀ ਹੈ ਅਤੇ ਜਿੱਥੋਂ ਪੂਰੇ ਸ਼ਹਿਰ ਦੇ ਬੱਚੇ ਜਿਹੜੇ ਇੱਥੇ ਆਉਂਦੇ ਆ, ਅਤੇ ਉਹ ਸੀਵਰੇਜ ਦਾ ਪਿਛਲੇ ਲੰਬੇ ਸਮੇਂ ਤੋਂ ਪ੍ਰਸ਼ਾਸਨ ਜਿਹੜਾ ਕੋਈ ਹੱਲ ਨਹੀਂ ਕਰ ਰਿਹਾ ਹੈਗਾ। ਅਤੇ ਬਹੁਤ ਵਾਰੀ ਪ੍ਰਸ਼ਾਸਨ ਨੂੰ ਮਿਲ ਚੁੱਕੇ ਆ, ਐਮਐਲਏ ਸਾਹਿਬ ਨੂੰ ਮਿਲ ਚੁੱਕੇ ਆ ਵੀ ਸਾਡਾ ਕੋਈ ਹੱਲ ਕਰੋ, ਪਰ ਇਹਦੇ ਬਾਵਜੂਦ ਸਾਨੂੰ ਸਿਰਫ ਲਾਰੇ ਹੀ ਮਿਲੇ ਆ ਅਤੇ ਅੱਜ ਅੱਕ ਕੇ ਲੋਕਾਂ ਨੂੰ ਜਿਹੜਾ ਹੈਗਾ ਸੜਕ 'ਤੇ ਆਉਣਾ ਪਿਆ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਸ ਸਮੱਸਿਆ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਅਤੇ ਪੂਰੇ ਸ਼ਹਿਰ ਦੇ ਵਿੱਚ ਚਿਕਨਗੁਨੀਆ ਦੀ ਬਿਮਾਰੀ ਜਿਹੜੀ ਵੱਡੀ ਪੱਧਰ 'ਤੇ ਫੈਲੀ ਹੋਈ ਹੋਈ ਹੈ ਅਤੇ ਉਹ ਇੱਥੇ ਵੀ ਫੈਲ ਚੁੱਕੀ ਹੈ। ਸਾਨੂੰ ਖਤਰਾ ਵੀ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਰਹਿੰਦੇ ਆ ਉਹ ਬਿਮਾਰ ਹੋਣਗੇ, ਅਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਸੀਵਰੇਜ ਦਾ ਜਿਹੜਾ ਹੱਲ ਹੋਵੇ।
ਇਹ ਸਮੱਸਿਆ ਕਦੋਂ ਤੋਂ ਆ ਰਹੀ ਹੈ ਜੀ? ਕਿੰਨੇ ਚਿਰ ਤੋਂ ਪਾਣੀ ਖੜਾ ਇੱਥੇ?
ਇਹ ਪਾਣੀ ਲਗਭਗ ਪਿਛਲੇ 2 ਸਾਲਾਂ ਤੋਂ ਖੜਾ ਜੀ, ਤੇ ਪੂਰੇ ਸ਼ਹਿਰ ਦੇ ਵਿੱਚ ਸੀਵਰੇਜ ਕਹਿੰਦੇ ਜਾਮ ਹੋਣ ਕਰਕੇ ਵੀ ਉਹ ਜਿਹੜਾ ਅੱਜ ਪਹਿਲਾਂ ਪਿੰਡਾਂ ਦੇ ਵਿੱਚ ਵੀ ਕੱਢ ਰਹੇ ਆ ਹੁਣ ਉਹ, ਉਹਦੇ ਕਰਕੇ ਕਹਿੰਦੇ ਸਮੱਸਿਆ ਦਾ ਹੱਲ ਹੋ ਜਾਊਗਾ, ਪਰ ਹਾਲੇ ਤੱਕ ਉਹ ਹੋਇਆ ਨਹੀਂ ਹੈਗਾ ਹੱਲ।
ਕੀ ਪ੍ਰਸ਼ਾਸਨ ਦੀ ਨਿਗਾਹ ਵਿੱਚ ਲਿਆਂਦਾ ਗਿਆ ਜਾਂ ਨਹੀਂ?
ਬਹੁਤ ਵਾਰੀ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਚੁੱਕੇ ਆ।
ਪ੍ਰਸ਼ਾਸਨ ਦਾ ਕੀ ਕਹਿਣਾ?
ਉਹ ਕਹਿੰਦੇ ਵੀ 2 ਦਿਨਾਂ 'ਚ ਮਸ਼ੀਨ ਆ ਜਾਊਗੀ, 5 ਦਿਨਾਂ 'ਚ ਮਸ਼ੀਨ ਆ ਜਾਊਗੀ, ਪਰ ਅੱਜ ਮਤਲਬ ਕਾਫੀ ਟਾਈਮ ਬੀਤਣ ਦੇ ਬਾਵਜੂਦ ਵੀ ਜਦੋਂ ਨਹੀਂ ਕੋਈ ਹੱਲ ਹੋਇਆ, ਤਾਂ ਕਰਕੇ ਸਾਨੂੰ ਅੱਜ ਇੱਥੇ ਬੈਠਣਾ ਪਿਆ।
ਨਾਮ ਹੈ ਜੀ?
ਹਰਵਿੰਦਰ ਸਿੰਘ ਜੀ ਬਰਾੜ।
ਕਿਹੜਾ ਵਾਰਡ ਹੈ ਜੀ ਇਹ?
ਵਾਰਡ ਨੰਬਰ 11, ਪਹਿਲਾਂ 12 ਸੀਗਾ।
ਗਲੀ ਕਿਹੜੀ ਵੱਜਦੀ ਹੈ?
ਗਲੀ ਸਮਰਫੀਲਡ ਸਕੂਲ ਵਾਲੀ ਗਲੀ।
ਇੱਥੇ ਬਰਾੜ ਸਾਹਿਬ ਪਾਣੀ ਖੜਾ ਜੀ 2-2.5 ਸਾਲ ਤੋਂ, ਕੀ ਕਹਿਣਾ ਚਾਹੋਗੇ?
ਕੀ ਕਹਿਣਾ ਯਾਰ, ਅਸੀਂ ਤਾਂ ਗਿੱਟੇ ਤੜਾਂ ਹੀ ਫਿਰਦੇ ਹਾਂ। ਮੈਂ ਪਲਾਸਟਰ ਹੁਣ ਖਲਾਇਆ, ਆਹ ਸੋਚਿਆ ਹੁਣ ਵੀ ਹੈਗਾ ਹਜੇ। ਤੇ ਇੱਥੇ ਮੋਟਰਸਾਈਕਲ 'ਤੇ ਜਾਂਦਾ ਸੀਗਾ, ਮੋਟਰਸਾਈਕਲ 'ਤੇ ਉਹ ਉੱਥੇ ਜਿੱਥੇ ਆ ਪਾਣੀ ਜਿਹਾ ਖੜਾ ਗਾਹਾਂ, ਉੱਥੇ ਮੋਟਰਸਾਈਕਲ ਸਲਿੱਪ ਕਰ ਗਿਆ ਤੇ ਮੇਰੇ ਥੱਲੇ ਲੱਤ ਆ ਗਈ ਤੇ 20 ਦਿਨ ਹੋ ਗਏ ਪਏ ਨੂੰ ਘਰੇ।
ਐਮਸੀ ਸਾਹਿਬਾਨ ਨਾਲ ਜਾਂ ਨਗਰ ਕੌਂਸਲ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਨੀ ਚਾਹੀ ਕੋਈ ਇਹ ਮਸਲੇ ਤੇ?
ਬਥੇਰੀ ਕੀਤੀ ਹੈ ਗੱਲ ਤਾਂ, ਬਥੇਰੀ ਕਰ ਲਈ, ਇਕੱਲੇ ਇਕੱਲੇ ਨੇ ਗੱਲ ਕਰ ਲਈ। ਐਮਸੀ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਕੋਈ ਹੱਲ ਨਹੀਂ ਹੋਇਆ?
ਹੱਲ ਕਿੱਥੇ ਆ? ਹੁਣ ਹੱਲ ਤੁਹਾਡੇ ਸਾਹਮਣੇ ਹੈ। ਸਾਡੇ ਘਰ ਡੁੱਬਣ ਨੂੰ ਫਿਰਦੇ ਆ, ਪਾਣੀ ਦਿਖਾਓ।
ਬਿਮਾਰੀਆਂ ਤੋਂ ਠੀਕ ਠਾਕ ਹੈ ਮਹੱਲਾ?
ਆਹ ਬਿਮਾਰੀ ਨਹੀਂ ਹੈਗੀ। ਇਹ ਬਿਮਾਰੀ ਹੈ ਜਿਹੜੇ ਗਿੱਟੇ ਟੁੱਟੀ ਜਾਂਦੇ ਨੇ। ਹਜੇ ਡੇਂਗੂ ਹੋਣਾ, ਉਹ ਅੱਡ ਗੱਲ ਹੈ।
ਸਰ, ਕਿੰਨੇ ਚਿਰ ਤੋਂ ਪਾਣੀ ਖੜਾ ਜੀ?
ਇਹ 2 ਸਾਲ ਹੋ ਗਏ ਜੀ ਤਕਰੀਬਨ ਸਾਨੂੰ ਨਰਕ ਭੋਗਦਿਆਂ ਨੂੰ। ਇੱਥੇ ਬਿਮਾਰੀਆਂ ਦੇਖ ਲਓ ਜੀ, ਡੇਂਗੂ, ਚਿਕਨਗੁਨੀਆ, ਮਲੇਰੀਆ, ਜਿੰਨੀਆਂ ਬਿਮਾਰੀਆਂ ਸਾਰੀਆਂ ਇਸ ਪਾਣੀ ਤੋਂ ਪੈਦਾ ਹੁੰਦੀਆਂ ਜੀ। ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਆ ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਅਸੀਂ 10-10 ਲੱਖ ਦੇ ਸਿਹਤ ਬੀਮਾ ਯੋਜਨਾ ਦੇ ਕਾਰਡ ਚਾਲੂ ਕੀਤੇ ਆ, ਇੰਨਾ ਅਸੀਂ ਸਿਹਤ ਸਹੂਲਤਾਂ ਦਿੱਤੀਆਂ, ਇੰਨੇ ਕੰਮ ਕਰੇ ਆ। ਪੰਜਾਬ 'ਚ ਕੋਈ ਕੰਮ ਨਹੀਂ ਕਰਿਆ ਜੀ। ਜਿਹੜਾ ਭਗਵੰਤ ਮਾਨ ਸਾਡੇ ਸੀਐਮ ਆ, ਉਹ ਭੰਡ ਆ, ਪਹਿਲਾਂ ਵੀ ਉਹਦਾ ਭੰਡ ਦਾ ਕੰਮ ਸੀ, ਉਹੀ ਚੁਟਕਲੇ ਸੁਣਾ ਸੁਣਾ ਲੋਕਾਂ ਨੂੰ ਹੁਣ ਉਹੀ ਗੁੰਮਰਾਹ ਕਰੀ ਜਾਂਦਾ ਜੀ। ਅੱਜ ਤੱਕ 5 ਪੈਸਿਆਂ ਦਾ ਉਹਨੇ ਕੰਮ ਨਹੀਂ ਕਰਿਆ। ਕੱਲ੍ਹ ਸਾਡੇ ਦੇਖਿਆ ਜੀ, ਇੱਕ ਟਰਾਂਸਫਾਰਮਰ ਧਰਿਆ, ਉਹਦਾ ਉਦਘਾਟਨ ਕਰਨ ਗਏ ਆ ਸਾਡੇ ਇਲਾਕੇ ਦੇ ਐਮਐਲਏ ਵਿਜੇ ਸਿੰਗਲਾ ਜੀ। ਕਿੱਡੀ ਘਟੀਆ ਗੱਲ ਆ ਇਹ, ਇੱਕ ਟਰਾਂਸਫਾਰਮ ਦਾ ਇੱਕ ਐਮਐਲਏ ਉਦਘਾਟਨ ਕਰੇ। ਇੱਥੇ ਪਹਿਲਾਂ ਪਤਾ ਨਹੀਂ ਸਰਕਾਰਾਂ ਨੇ ਲੱਖਾਂ ਹੀ ਟਰਾਂਸਫਾਰਮ ਧਰੇ ਆ, ਕੁਛ ਨਹੀਂ ਹੋਇਆ। ਆ ਸਾਡੀ ਗਲੀ ਦੇਖ ਲਓ, ਅੱਜ ਸਮਰਫੀਲਡ ਸਕੂਲ ਵਾਲੀ ਗਲੀ ਆ, ਜਿੱਥੋਂ ਦੀ 400 ਤੋਂ 500 ਬੱਚਾ, ਆ ਨਾਲ ਹੀ ਸਾਡੇ ਸਕੂਲ ਆ ਜੀ Summerfield school, daily up down ਕਰਦੇ ਆ। ਉਹ ਸਕੂਲ ਦੀਆਂ ਮੈਡਮਾਂ, ਉਸ ਸਕੂਲ ਦੇ ਟੀਚਰ, ਸਾਰੀ ਗਲੀ ਦਾ ਬੁਰਾ ਹਾਲ ਆ। ਅਸੀਂ ਐਮਐਲਏ ਸਾਹਿਬ ਕੋਲੇ ਗਏ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਨੀਨੂ ਜੀ, ਉਹਦੇ ਕੋਲ ਗਏ, ਬਹੁਤ ਹੱਥ ਬੰਨੇ, ਸਾਡੇ ਡੀਸੀ ਕੋਲ ਅਸੀਂ ਮੰਗ ਪੱਤਰ ਦੇ ਕੇ ਆਏ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਅੱਕ ਕੇ ਹੁਣ ਅਸੀਂ ਆਪਦੇ ਘਰਾਂ 'ਚ ਬੈਠ ਗਏ ਆ। ਅੱਜ ਜੇ ਪ੍ਰਸ਼ਾਸਨ ਆ ਕੇ ਦੇਖੇ, ਹਰ ਘਰ ਵਿੱਚ ਚਾਰ ਚਾਰ ਮਰੀਜ਼ ਨੇ ਬੁਖਾਰ ਦੇ, ਐਡਾ ਬੁਰਾ ਹਾਲ ਆ। ਡਾਕਟਰਾਂ ਨੇ ਸਾਰੇ ਘਰਾਂ ਨੂੰ ਲੁੱਟ ਕੇ ਖਾ ਰੱਖਿਆ ਜੀ। ਗਰੀਬ ਦੱਸੋ ਕੀ ਕਮਾਵੇ ਤੇ ਕੀ ਖਾਵੇ? ਬਹੁਤ ਜ਼ਿਆਦਾ ਬੁਰਾ ਹਾਲ ਆ। ਸਾਡੀ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ, ਸਿਹਤ ਵਿਭਾਗ ਨੂੰ, ਸਾਡੇ ਪੰਜਾਬ ਦੀ ਸਰਕਾਰ ਨੂੰ ਵੀ ਜਲਦੀ ਤੋਂ ਜਲਦੀ ਸਾਡੀ ਇਸ ਗਲੀ ਦਾ ਕੋਈ ਹੱਲ ਕੀਤਾ ਜਾਵੇ, ਇਹਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ, ਤੇ ਨਹੀਂ ਤਾਂ ਫਿਰ ਇੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੋਣਾ ਜੀ, ਪਤਾ ਨਹੀਂ ਕੀ ਕੀ ਬਿਮਾਰੀਆਂ ਫੈਲਣਗੀਆਂ।